5 ਵਜੇ ਪਤਾ ਲੱਗਦਾ ਉਹ ਵੀ ਜੋ ਪੰਚਾਇਤ ਮੈਂਬਰ ਭੇਜਤੇ ਇਹਨਾਂ ਨੇ ਵੀ ਤੁਹਾਡੇ ਮੁੰਡੇ ਨੇ ਉੱਥੇ ਉਹਨਾਂ ਦੇ ਘਰੇ ਜਾ ਕੇ ਸੁਸਾਈਡ ਕਰ ਲਿਆ।
ਹੂੰ ਹੂੰ
ਹੈਂ ਫੇਰ ਇਹਨਾਂ ਨੇ ਮਾਰ ਕੇ ਉਹ ਬੈੱਡ ਦੇ ਉੱਤੇ ਪਾਇਆ ਪਿਆ, ਉਹ ਬੈੱਡ ਦੇ ਉੱਤੇ ਕਿਵੇਂ ਪੈ ਗਿਆ ਉਹ। 8 ਵੱਜ ਗਏ ਜੀ।
ਰਾਤ ਦੇ 8 ਵੱਜ ਚੁੱਕੇ ਨੇ 8 ਘੰਟੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਤੱਕ
ਰਾਤ ਦੇ 8 ਵੱਜ ਗਏ। ਕੋਈ ਕਾਰਵਾਈ ਨਹੀਂ ਕੀਤੀ ਜੀ ਇਹਨਾਂ ਨੇ।
ਪੰਜਾਬ ਪੁਲਿਸ ਦੇ ਕਾਂਸਟੇਬਲ ਗੁਰਕੀਰਤ ਸਿੰਘ ਗੋਲਡੀ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਗੋਲਡੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਗਨਮੈਨ ਸੀ ਤੇ ਗੁਰਕੀਰਤ ਸਿੰਘ ਅ, ਗੋਲਡੀ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ। ਗੋਲਡੀ ਖੰਨਾ ਦੇ ਦੁਰਾਹਾ ਦੇ ਥਾਣਾ ਅਧੀਨ ਆਉਂਦੇ ਪਿੰਡ ਰਾਮਪੁਰ ਦਾ ਰਹਿਣ ਵਾਲਾ ਹੈ। ਦੱਸਿਆ ਜਾ ਰਿਹਾ ਹੈ ਕਿ ਅੱਜ ਆਪਣੇ ਪਿੰਡ ਦੇ ਵਿੱਚ ਕਿਸੇ ਦੇ ਘਰ ਆਇਆ ਸੀ ਤੇ ਉੱਥੇ ਹੀ ਝਗੜੇ ਦੇ ਦੌਰਾਨ ਸਰਵਿਸ ਪਿਸਤੌਲ ਤੋਂ ਗੋਲੀ ਚੱਲੀ ਹੈ ਤੇ ਗੋਲਡੀ ਤੇ ਜਾ ਵੱਜੀ ਹੈ, ਜਿਸ ਵਿੱਚ ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਸੂਚਨਾ ਮਿਲਦਿਆਂ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਉੱਥੇ ਗੋਲਡੀ ਦੇ ਪਰਿਵਾਰ ਵਾਲਿਆਂ ਨੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਘਰ ਗੋਲਡੀ ਗਿਆ ਸੀ, ਉਹਨਾਂ ਦੇ ਨਾਲ ਪੁਰਾਣੀ ਰੰਜਿਸ਼ ਚੱਲ ਰਹੀ ਸੀ ਤੇ ਗੋਲਡੀ ਦੁਪਹਿਰ ਦੇ ਸਮੇਂ ਇਹਨਾਂ ਦੇ ਘਰ ਗਿਆ ਤੇ ਸ਼ਾਮ 5 ਵਜੇ ਦੱਸਿਆ ਜਾ ਰਿਹਾ ਹੈ ਕਿ ਗੋਲਡੀ ਨੇ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਪਰਿਵਾਰ ਦਾ ਕਹਿਣਾ ਹੈ ਕਿ ਗੋਲਡੀ ਨੂੰ ਗੋਲੀ ਮਾਰੀ ਗਈ ਹੈ। ਦੂਜੇ ਪਾਸੇ ਜਿਸ ਘਰ ਦੇ ਵਿੱਚ ਇਹ ਘਟਨਾ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਗੋਲਡੀ ਨੇ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਹੈ। ਹਾਲਾਂਕਿ ਇਸ ਪਿੱਛੇ ਦੀ ਵਜ੍ਹਾ ਕੀ ਹੈ, ਫਿਲਹਾਲ ਇਸ ਦਾ ਖੁਲਾਸਾ ਨਹੀਂ ਹੋ ਸਕਿਆ। ਮੌਕੇ ਤੇ ਡੀਐਸਪੀ ਪਾਇਲ ਹੇਮੰਤ ਮਲਹੋਤਰਾ ਤੇ ਦੁਰਾਹਾ ਥਾਣਾ ਐਸਐਚਓ ਆਕਾਸ਼ ਦੱਤ ਵੀ ਪਹੁੰਚ ਗਏ ਸਨ।
ਕੀ ਨਾਮ ਆ ਆਪਣਾ?
ਸਰਬਜੀਤ ਸਿੰਘ।
ਕੀ ਕਹਿਣਾ ਚਾਹੁੰਦਾ ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਅੱਜ 1:30 ਵਜੇ ਦੀ ਆਈ, ਸਾਨੂੰ 5 ਵਜੇ ਪਤਾ ਲੱਗਦਾ ਉਹ ਵੀ ਜੋ ਪੰਚਾਇਤ ਮੈਂਬਰ ਭੇਜਤੇ ਇਹਨਾਂ ਨੇ ਵੀ ਤੁਹਾਡੇ ਮੁੰਡੇ ਨੇ ਉੱਥੇ ਉਹਨਾਂ ਦੇ ਘਰੇ ਜਾ ਕੇ ਸੁਸਾਈਡ ਕਰ ਲਿਆ।
ਹੂੰ ਹੂੰ
ਸੁਸਾਈਡ ਐ ਕਰ ਲਿਆ ਵੀ ਜਦ ਆਪਾਂ ਸਾਰੇ ਘਰੇ ਇਹਨਾਂ ਚਵਾਰੇ ਵਿੱਚ ਕਿਵੇਂ ਚੜ ਗਿਆ ਉਹ।
ਹੂੰ
ਹੈਂ ਫੇਰ ਇਹਨਾਂ ਨੇ ਮਾਰ ਕੇ ਉਹ ਬੈੱਡ ਦੇ ਉੱਤੇ ਪਾਇਆ ਪਿਆ, ਉਹ ਬੈੱਡ ਦੇ ਉੱਤੇ ਕਿਵੇਂ ਪੈ ਗਿਆ ਉਹ। ਫਿਰ ਇਹਨਾਂ ਨੇ ਉਹ ਜਿਹੜਾ ਮੋਬਾਈਲ ਸੀ ਉਹ ਵੀ ਖੋਹ ਲਿਆ ਇਹਨਾਂ ਨੇ ਆਪ- ਉਹਨਾਂ ਉਹਦੇ ਕੋਲੋਂ ਉਹ ਲੁਕੋ ਲਿਆ ਹਨਾ। ਸਾਨੂੰ ਤਾਂ ਇਹਨਾਂ ਨੇ ਜੇ ਸਾਨੂੰ ਜਥੇਦਾਰ ਦੇ ਕਾਲ ਕਰਕੇ ਅਸੀਂ 100 ਡਾਕਟਰ ਦੇ ਲੈ ਕੇ ਜਾਂਦੇ ਸੀ, ਕਿਤੇ ਵੀ ਲੈ ਕੇ ਜਾਂਦੇ ਅਸੀਂ ਆਪਦੇ ਨੂੰ।
ਤੁਹਾਡਾ ਕੀ ਲੱਗਦਾ ਸੀ ਉਹ?
ਮੇਰਾ ਭਤੀਜਾ ਜੀ।
ਕੀ ਜੌਬ ਕਰਦਾ ਸੀ?
ਇਹ ਪੰਜਾਬ ਪੁਲਿਸ ਸੀਗਾ ਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ ਜੀ।
ਪੁਲਿਸ ਨੇ ਕਾਰਵਾਈ ਕੀਤੀ ਕੋਈ ਹੁਣ ਤੱਕ?
ਪੁਲਿਸ ਹਲੇ ਕੁਛ ਨਹੀਂ ਕਰੀ ਕਾਰਵਾਈ ਜੀ ਉਹ ਤਾਂ ਉਹਨਾਂ ਦੀ ਪੱਖ ਲੈ ਰਹੇ ਨੇ ਸਾਰੇ ਹਾਂਜੀ।
ਕਿੰਨੇ ਵਜੇ ਦੀ ਘਟਨਾ? ਘਟਨਾ ਕਿੰਨੇ ਵਜੇ ਦੀ ਹੋਈ ਹੈ? ਘਟਨਾ ਕਿੰਨੇ ਵਜੇ ਹੋਈ ਹੈ?
ਇਹ 1:30 ਵਜੇ ਹੋਈ ਆ ਜੀ।
ਹੁਣ ਕਿੰਨੇ ਵੱਜ ਚੁੱਕੇ ਆ?
ਹੁਣ ਵੱਜ ਗਏ ਮੇਰੇ ਕੋਲ ਕਿੰਨਾ 8 ਵੱਜ ਗਏ ਜੀ।
ਰਾਤ ਦੇ 8 ਵੱਜ ਚੁੱਕੇ ਨੇ 8 ਘੰਟੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਤੱਕ।
ਰਾਤ ਦੇ 8 ਵੱਜ ਗਏ। ਕੋਈ ਕਾਰਵਾਈ ਨਹੀਂ ਕੀਤੀ ਜੀ ਇਹਨਾਂ ਨੇ।
ਇਹ ਆਪਣੇ ਕਾਰਬਾਈਨ ਨਾਲ ਜਦੋਂ ਗੋਲੀ ਚੱਲੀ ਜਿਹੜੀ ਉਹਦੀ ਸੁਸਾਈਡ ਕਰ ਲਿਆ ਤੇ ਅਸੀਂ ਉਹ ਐਸਐਸਓ ਬੁਲਾ ਕੇ ਮੌਕੇ ਤੇ ਸਾਰਾ ਕੁਝ ਉਹਦੇ ਜੋ ਵੀ ਅਸੀਂ ਕਾਰਵਾਈ ਕੀਤੀ ਤੇ ਅਸੀਂ ਜੋ ਅਗਰ ਉਹਦੇ ਵਾਰਸ ਹੈ ਕਿਉਂਕਿ ਉਹਨਾਂ ਨੇ ਕਿਹਾ ਜੀ ਵੀ ਉਹਨੂੰ ਸੁਸਾਈਡ ਕਰ ਉਹਨਾਂ ਦੇ ਬਿਆਨ ਦੇ ਮੁਤਾਬਕ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ ਤੇ ਵੈਰੀਫਾਈ ਕਰਕੇ ਤੁਹਾਨੂੰ ਸਾਰਾ
ਸਰ ਕਿੱਥੇ ਕਰਿਆ ਸੁਸਾਈਡ ਜੀ ਉਹਨਾਂ ਨੇ ਗੋਲੀ ਚੱਲੀ ਹੈ ਜੋ ਵੀ
ਇਸ ਘਰ ਦੇ ਵਿੱਚ ਹੈਗਾ ਕੋਈ ਅਹ, ਜਸਪਾਲ ਸਿੰਘ ਦਾ ਨਾਮ ਹੈ
ਨਹੀਂ, ਉਹਨੇ ਆਪਣੇ ਘਰ ਕਰੀ ਹੈ ਕਿਸੇ ਘਰ ਦੇ ਕੋਲ?
ਨਹੀਂ ਕਿਸੇ
ਕੀ ਮਾਮਲਾ ਕੀ ਹੈਗਾ ਜੀ ਲੱਗਦਾ ਤੁਹਾਨੂੰ?
ਮਾਮਲਾ ਵੈਰੀਫਾਈ ਕਰ ਰਹੇ ਹਾਂ ਵੈਰੀਫਾਈ ਕਰਕੇ ਸਾਰਾ ਕਲੀਅਰ ਕਰ ਰਹੇ ਹਾਂ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈਗਾ ਜੀ?
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹਨਾਂ ਦੇ ਕੋਈ ਅਹ, ਸੀਗਾ ਮੈਟਰ ਅਫੇਅਰ ਦਾ ਕੋਈ ਸੀਗਾ ਚੱਕਰ ਪੈ ਗਿਆ ਉਹ ਅਸੀਂ ਸਾਰਾ ਕਲੀਅਰ ਕਰਕੇ ਜੋ ਵੀ ਹੈ ਆਫਟਰ ਇਨਵੈਸਟੀਗੇਟ।
ਨਹੀਂ ਉਹਨਾਂ ਦੀ ਘਰ ਆ ਫਿਰ ਜਿਨ੍ਹਾਂ ਦੀ ਕੁੜੀ ਆਪਣੇ ਕੋਲ ਹੈ ਜੀ ਜੀ ਸਰ।
ਜੀ ਜੀ ਜੀ।